ਇਹ ਜੋ ਹਾਸਾ ਆਇਆ ਤੇ ਬਾਬੂ ਗੁੰਡੇ ਵਾਲੀ ਸਾਈਡ ਤੋਂ ਆ ਰਹੇ ਸੀ ਕਾਰ ਦੁਆਰ ਇਹ ਸਾਡੇ ਪਿੰਡ ਮੁਲੇ ਚੱਕਦੇ ਹੀ ਆ। ਹਾਂ। ਔਰ ਇਹ ਅਚਾਨਕ ਇੱਕ ਮੋਟਰਸਾਈਕਲ ਅੱਗੇ ਆਉਣ ਕਰਕੇ ਉਹਨੂੰ ਬਚਾਉਂਦੇ ਹੋਏ ਹਾਸਾ ਹੋਇਆ। ਤੋਂ ਸਾਡੀ ਨਰੀ ਭਾਗ ਪ੍ਰਸ਼ਾਸਨ ਅਗੇ ਬੇਨਤੀ ਹੈ ਕਿ ਇਹ ਪੁਲ ਨੂੰ ਚੌੜਾ ਕੀਤਾ ਜਾਵੇ। ਜੋ ਇਹ ਅਕਸਰ ਹਾਸੇ ਹੁੰਦੇ ਰਹਿੰਦੇ ਇੱਥੇ। ਹਾਂ। ਕਿਉਂਕਿ ਜਿਹੜਾ ਹੁਣ ਸੀਜ਼ਨ ਚੱਲੰਦਿਆ ਆ ਦਾਣਾ ਮੰਡੀ ਦਾ ਬਹੁਤ سارے ਵੱਡੇ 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 ਟਰੱਕ ਆਉਂਦੇ ਨੇ ਟੈਂਕਰ ਆਉਂਦੇ ਰਹਿੰਦੇ ਨੇ। ਲੋਗੇ ਸੜਕ ਬਹੁਤ ਛੋਟੀ ਜਿਵੇਂ ਜ ਆਪ ਹੁਣ ਆਪ ਨੂੰ ਖਾਇ ਜਾ ਰਹੇ ਕਿ ਕਿਵੇਂ ਟਰੱਕ ਆ ਰਹੇ ਵੱਡੇ ਵੱਡੇ ਇਹਨਾਂ ਨੂੰ ਬਚਾਉਂਦਿਆਂ ਹੋਇਆ ਇਹ ਹਾਦਸਾ ਹੋਇਆ ਤੇ ਅਚਾਨਕ ਹੀ ਅਗੇ ਮੋਟਰਸਾਈਕਲ ਵਾਲਾ ਆਉਣ ਕਰਕੇ ਉਹਨੂੰ ਬਚਾਉਂਦਿਆਂ ਬਦੌਂਦਿਆਂ ਗੱਡੀ ਘੜੀ ਵਿੱਚ ਚਲੀ ਗਈ ਆ ਤੋਂ ਸਾਡੀ ਪ੍ਰਸ਼ਾਸਨ ਅਗੇ ਬੇਨਤੀ ਹੈ ਕਿ ਪਿੰਡ ਦੇ ਵਿੱਚ ਤਿੰਨ ਪੁਲ ਪੈਂਦੇ ਆ ਮੇਨ ਇਹਨਾਂ ਤਿੰਨਾਂ ਪੁਲਾਂ ਨੂੰ ਦੁਬਾਰਾ ਤੋਂ ਨਵੇਂ ਡਿਊ ਨੂੰ ਬਣਾਇਆ ਜਾਵੇ ਤਾਂ ਜੋ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਾਦਸਾ ਨਾ ਹੋਵੇ ਤੋਂ ਅਸੀਂ ਪ੍ਰਸ਼ਾਸਨ ਅਗੇ ਬੇਨਤੀ ਕਰਦੇ ਆਂ ਤੋਂ ਮਾਨਯੋਗ ਡੀਸੀ ਸਾਹਿਬ ਅਗੇ ਮੌਕੇ ਤੇ ਗੱਡੀ ਵਿੱਚ ਕਿੰਨੇ ਲੋਕ ਸਵਾਰ ਸਨ ਦੋ ਜਣੇ ਸਰ ਹਾਂ ਤੇ ਬਚਾਅ ਬਚਾਅ ਹੋ ਗਿਆ ਉਹਨਾਂ ਦਾ ਔਰ ਉਹਨਾਂ ਪਰਿਵਾਰ ਨੇ ਮਾਰਾ ਦਾ ਸੁਖਰਾਣਾ ਕੀਤਾ ਕਿ ਬਲੋ ਇਹਨਾਂ ਦਾ ਬਚਾਅ ਹੋ ਗਿਆ ਔਰ ਉਹਨਾਂ ਨੇ ਕੋਈ ਵੀ ਅੱਗੋਂ ਕਿਸੇ ਤੇ ਕਾਰਵਾਈ ਕਰਨ ਦੀ ਨਹੀਂ ਗੱਲਬਾਤ ਕੀਤੀ ਔਰ ਬਹੁਤ ਵਧੀਆ ਇੱਕ ਉਹਨਾਂ ਨੇ ਸੰਦੇਸ਼ ਦਿੱਤਾ ਵੀ ਆਉਣ ਵਾਲੇ ਸਮੇਂ ਕਿਸੇ ਦਾ ਹੋਰ ਦਾ ਨੁਕਸਾਨ ਨਾ ਹੋਵੇ ਇਹਨਾਂ ਪੁੱਲਾਂ ਨੂੰ ਵੱਡਿਆ ਕੀਤਾ ਜਾਵੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਪਹੁੰਚਿਆ ਔਰ ਉਹਨਾਂ ਨੇ ਵੀ ਕਿਹਾ ਕਿ ਇਹ ਪੁੱਲ ਛੋਟਾ ਹੋਣ ਕਰਕੇ ਹਾਸਾ ਹੋਇਆ ਸੋ ਸਾਡੀ ਬੇਨਤੀ ਆ ਨਰੀ ਭاگ ਅਗੇ ਕਾਰਪੋਸ਼ਨ ਅਗੇ ਕਿ ਇਹ ਪੋਲ ਵੱਡੇ ਕੀਤੇ ਜਾਣ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸੋ ਪਿੰਡ ਮੂਲੇ ਚੱਕ ਤੋਂ ਹਰਦੀਪ ਸਿੰਘ ਇਹ ਅੱਜ ਚੌਂਕੀ ਆਜਰਸੀ ਤੇ ਤਲਾਹ ਮਿਲੀ ਵੀ ਇੱਕ ਨੋਵਾ ਗੱਡੀ ਜਿਹੜੀ ਆ ਉਹ ਆਪਣਾ ਮੂਲੇ ਚੱਕ ਸੂਏ ਵਿੱਚ ਡਿੱਗੀ ਆ। ਮੈਂ ਉਸੇ ਵੇਲੇ ਮੌਕੇ ਤੇ ਪਹੁੰਚਾ ਮੌਕੇ ਜਾ ਕੇ ਮੌਕਾ ਵੇਖਿਆ। ਇਹ ਗੱਡੀ ਹਰਜਿੰਦਰ ਸਿੰਘ ਸਨੋਪਾਲ ਸਿੰਘ ਵਾਸੀ ਜਿਹੜਾ ਮੂਲੇ ਚੱਕ ਜਿਨ੍ਹਾਂ ਨੂੰ ਗੱਡੀ ਬਾਰੇ ਪੁੱਛ ਗਿਛ ਕੀਤੀ ਤੇ ਜਿਨ੍ਹਾਂ ਨੇ ਦੱਸਿਆ ਕਿ ਅੱਜ ਇਹ ਨਵੀਂ ਗੱਡੀ ਲਈਏ ਤੇ ਆਪਣੇ ਘਰੋਂ ਲੈ ਕੇ ਆ ਰਹੇ ਸੀ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਜਦੋਂ ਇਹ ਗੱਡੀ ਆਪਣਾ ਮੂਲੇ ਚੱਕ ਸਵੇਰੇ ਦੇ ਪੁੱਜੀ ਤਾਂ ਇਹ ਇੱਕ ਮੋਟਰਸਾਈਕਲ ਅੱਗੇ ਜਾ ਰਿਹਾ ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਸੀ ਉਹ ਸੂਏ ਵਿੱਚ ਡਿੱਗ ਪਈ ਤੇ ਪਲਟੀ ਖਾ ਗਈ ਤੇ ਵਾਗੇ ਜਾਨੀ ਮਨਾਲੀ ਕੋਈ ਨੁਕਸਾਨ ਨਹੀਂ ਹੋਇਆ ਤੇ ਘਰ ਵਾਲਿਆਂ ਨੇ ਕਿਆ ਕਿਆਹੀਂ ਕੋਈ ਵੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਨਹੀਂ ਨਹੀਂ ਡਰਿੰਕ ਕੋਈ ਨਹੀਂ ਕੀਤੀ ਗਈ ਬਾਕੀ ਆਸ-ਪਾਸ ਤੋਂ ਪਤਾ ਕੀਤਾ ਗਿਆ ਵੀ ਇਹ ਗੱਡੀ ਤੇਜ਼ ਰਫਤਾਰ ਰਹੀ ਜਾਂ ਕੋਈ ਡਰਿੰਕੀ ਡਰਿੰਕ ਜਿਹੜਾ ਉਹ ਮਾਲਕ ਸੀ ਮਾਲਕ ਵੀ ਮੈਨੂੰ ਮਿਲਿਆ ਉਹਨੇ ਵੀ ਇਹ ਕਿਹਾ ਵੀ ਜਿਹੜੀ ਮੈਂ ਹੀ ਜਦੋਂ ਗੱਡੀ ਮੋਟਰਸਾਈਕਲ ਆਉਂਦੇ ਆਉਂਦਾ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਆ ਬੇਕਅਪ ਉਹਦੇ ਵਿੱਚ ਸੁਵੇਜ ਜਾ ਉਹ ਪੁਲੀ ਵੀ ਜਿਹੜੀ ਥੋੜੀ ਤੰਗ ਹੈ